Punjab ਦੇ ਵਿੱਚ ਸੱਤਾ ਪਰਿਵਰਤਨ ਦੇ ਚੱਲਦਿਆਂ ਸੱਤਾਧਾਰੀ ਪਾਰਟੀ ਦੇ ਸਾਬਕਾ ਸਰਪੰਚ ਆਪਣੇ ਆਪ ਨੂੰ ਮੌਜੂਦਾ ਸਰਪੰਚ ਤੋਂ ਵੀ ਤਾਕਤਵਰ ਮੰਨਦੇ ਨੇ। ਪਿੰਡ ਦੀ ਚੁਣੀ ਹੋਈ ਪੰਚਾਇਤ ਆਪਣੀ ਮਰਜ਼ੀ ਦੇ ਨਾਲ ਚਲਾਉਣ ਦੇ ਕਈ ਮਾਮਲੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਾਹਮਣੇ ਆ ਚੁੱਕੇ ਨੇ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਛਿੱਤ ਦੇ ਵਿੱਚ ਵੀ ਸਾਬਕਾ ਕਾਂਗਰਸੀ ਸਰਪੰਚ ਨੇ ਮੌਜੂਦਾ ਅਕਾਲੀ ਸਰਪੰਚ ਦੇ ਘਰ ਤੇ ਆਪਣੇ ਮੁੰਡੇ ਦੇ ਸਮੇਤ ਧਾਵਾ ਬੋਲ ਦਿੱਤਾ ਅਤੇ ਆਪਣਾ ਰਿਵਾਲਵਰ ਅਕਾਲੀ ਸਰਪੰਚ ਤੇ ਤਾਣ ਦਿੱਤਾ। ਆਪਣੇ ਪਿਤਾ ਨੂੰ ਖਤਰੇ ਦੇ ਵਿੱਚ ਦੇਖ ਕੇ ਅਕਾਲੀ ਸਰਪੰਚ ਦੀਆਂ ਕੁੜੀਆਂ ਨੇ ਕਾਂਗਰਸੀ ਸਰਪੰਚ ਤੋਂ ਧੱਕੇ ਦੇ ਨਾਲ ਰਿਵਾਲਵਰ ਖੋਹ ਲਿਆ। ਫਿਲਹਾਲ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਅਤੇ ਖੋਹਿਆ ਗਿਆ ਰਿਵਾਲਵਰ ਕਬਜ਼ੇ ਵਿੱਚ ਲੈ ਕੇ ਕਾਂਗਰਸੀ ਸਰਪੰਚ ਦੇ ਖਿਲਾਫ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਰਜੀਤ Singh ਸਾਬਕਾ ਸਰਪੰਚ ਸਾਡੇ ਘਰ ਆ ਕੇ ਮੇਰੇ ਪਾਪਾ ਨੂੰ ਪਏ। ਉਹਨੇ ਸਾਡੇ ਪਾਪਾ 'ਤੇ ਹਮਲਾ ਕੀਤਾ ਅਤੇ ਉਹਨੇ ਪਿਸਤੌਲ ਤਾਣ ਲਿਆ। ਫਿਰ ਮੇਰੇ ਪਾਪਾ ਗਾੜੀਓਂ ਘਬਰਾ ਗਏ, ਸਾਡੇ ਕੋਲ ਰਿਹਾ ਨਹੀਂ ਗਿਆ। ਅਸੀਂ ਵੀ ਉਹਦੇ ਨਾਲ ਲੜੇ, ਮਤਲਬ ਉਹਨੂੰ ਫੜਿਆ ਅਤੇ ਉਹਨੂੰ ਪਿਸਤੌਲ ਉਹਦੇ ਕੋਲ ਖੋਹਿਆ। ਬਸ ਅਸੀਂ ਕੁੜੀ ਤਿੰਨੇ ਭੈਣਾਂ ਨੇ ਉਹਦੇ ਕੋਲ ਪਿਸਤੌਲ ਖੋਹਿਆ। ਹਾਂਜੀ, ਕੁੱਟਿਆ ਵੀ। ਫਿਰ ਉਹਨੂੰ ਭੱਜਣ ਦਾ ਨਾ ਰਾਹ ਨਹੀਂ ਲੱਭਾ। ਉਹਦੇ ਚੱਪਲਾਂ ਵੀ ਇੱਥੇ ਰਹਿ ਗਈਆਂ, ਪੱਗ ਵੀ ਇੱਥੇ ਰਹਿ ਗਈ ਅਤੇ ਜੁੱਤੀਆਂ ਵੀ ਉਹਦੇ ਇੱਥੇ ਰਹਿ ਗਈਆਂ। ਮੁੰਡੇ ਦੀ ਵੀ, ਦੋਵੇਂ ਪਿਓ ਪੁੱਤ ਆਏ ਸੀ।
ਹਾਂ, ਇੱਥੇ ਨਾ ਅਸੀਂ ਇਕੱਠੇ ਬੈਠੇ ਸੀ ਤੇ ਮੇਰਾ ਚਾਚਾ ਜੀ ਵੀ ਬੈਠੇ ਸੀ ਤੇ ਉਹ ਨਾ ਹਰਜੀਤ Singh ਸਰਪੰਚ ਆਇਆ ਤੇ ਉਹਨਾਂ ਨੇ ਮੇਰੇ ਚਾਚੇ ਤੇ ਹਮਲਾ ਕੀਤਾ ਤੇ ਫਿਰ ਆਪਾਂ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਫਿਰ ਆਪਾਂ ਵੀ ਸਾਰੇ ਪੈ ਗਏ, ਉਹਦਾ ਨਾਲ ਮੁੰਡਾ ਵੀ ਸੀ ਤੇ ਪਿਸਤੌਲ ਵੀ ਤੇ ਮਾਰਨ ਲੱਗਾ ਤੇ ਅਸੀਂ ਅਗਾੜੀ ਹੋ ਗਏ ਤੇ ਆਪਾਂ ਖੋਹ ਲਏ ਪਿਸਤੌਲ।
ਉਹਨੇ ਪਿਸਤੌਲ ਵੀ ਕੱਢਿਆ ਸੀ। ਜਦੋਂ ਅਸੀਂ ਉਹਦੇ ਕੋਲ ਪਿਸਤੌਲ ਖੋਹਿਆ, ਉਹਨੇ ਸਾਡੇ
ਜੁੱਤੀ ਵੀ ਸਾਡੇ ਘਰੇ ਲੱਥੀ ਪਈ, ਇੱਕ ਉਹਦੇ ਪੈਰੀ, ਇੱਕ ਇੱਥੇ ਸੀ ਤੇ ਮੁੰਡੇ ਦੀਆਂ ਦੋਵੇਂ ਚੱਪਲਾਂ ਇੱਥੇ ਹੀ ਆ ਤੇ ਸਾਨੂੰ ਗਾਲ ਮੰਦਾ ਵੀ ਬਹੁਤ ਉਹਨੇ ਕੱਢਿਆ
ਸਾਨੂੰ ਗਾਲ ਮੰਦਾ ਵੀ ਬਹੁਤ ਕਰਦੀ ਹੈ।
ਉਹਨੇ ਦੰਦੀਆਂ ਵੀ ਵੱਢੀਆਂ ਸਾਡੇ।
ਤੇ ਦੰਦੀ ਵੀ ਵੱਢੀ ਆ।
ਦੰਦੀਆਂ ਵੀ ਮੂੰਹ ਤੇ।
ਮੈਂ ਬਲਵੰਤ Singh, ਮੌਜੂਦਾ ਸਰਪੰਚ ਸ਼੍ਰੋਮਣੀ ਅਕਾਲੀ ਦਲ ਵੱਲੋਂ। ਮੈਂ ਬੋਲੀ ਕਰਾਉਣ ਲੱਗਾ ਸੀ ਇੱਥੇ ਜ਼ਮੀਨ ਦੀ। ਬੋਲੀ ਕਰਾਉਣ ਦੇ ਨਾਂ ਤੇ ਪਹਿਲੋਂ ਵੀ ਉਹਨੇ ਸਾਡੀ ਜਿਹੜੀ ਬੋਲੀ ਇੱਕ ਦੋ ਵਾਰ ਉਹਨੇ ਰੋਕੀ ਕਰਾਉਣ ਤੋਂ, ਤੇ ਜਦੋਂ ਬੋਲੀ ਕਰਾਉਣ ਲੱਗਾ ਸੀ ਇੱਥੇ ਤੇ ਉਹਨੇ ਕਹਿ ਤਾ ਬੋਲੀ ਦੇ ਵਿੱਚ ਵੀ ਦੂਜੀ ਜਗ੍ਹਾ ਹੋਣੀ ਚਾਹੀਦੀ। ਮੈਂ ਕਹਿ ਤਾ ਚੱਲ ਦੂਜੀ ਜਗ੍ਹਾ ਜਿੱਥੇ ਉਹ ਕਹਿੰਦਾ ਉੱਥੇ ਕਰਾ ਦਿਓ। ਇਹ ਇੱਧਰ ਦੀ ਗੱਡੀ ਤੇ ਆਇਆ, ਪਿਓ ਪੁੱਤ ਆਏ ਦੋਵੇਂ। ਹਰਜੀਤ Singh ਸਰਪੰਚ, ਸਾਬਕਾ ਸਰਪੰਚ, ਅੱਜ ਤੋਂ 20 ਸਾਲ ਪਹਿਲਾਂ ਕਾਂਗਰਸ ਦਾ, ਹਾਂਜੀ ਕਾਂਗਰਸ ਦਾ ਹਰਜੀਤ Singh ਸਰਪੰਚ। ਉਹ ਜਦੋਂ ਇੱਥੇ ਮੇਰੇ ਮੂੰਹ ਅੱਗੇ ਉਹਨੇ ਬਲਾਰੋ ਗੱਡੀ ਲਾਤੀ। ਜਦੋਂ ਇਹ ਸਾਡੇ ਘਰ ਆਇਆ ਇੱਥੇ, ਜਦੋਂ ਮੇਰੇ ਗਲ ਪਿਆ ਤੇ ਮੇਰੀਆਂ ਇਹਦੇ ਬੇਟੀ ਨੇ ਤੇ ਮੇਰੀਆਂ ਭਤੀਜੀਆਂ ਨੇ, ਉਹਨਾਂ ਨੇ ਫਿਰ ਆਪਣੀ ਜਾਨ ਦੀ ਕੁਰਬਾਨੀ ਦੇਣ ਕਰਕੇ ਮੈਨੂੰ ਬਚਾ ਲਿਆ, ਲੇਕਿਨ ਉਹਦਾ ਜਿਹੜਾ ਪਿਸਤੌਲ ਉਹਦੇ ਹੱਥੋਂ ਖੋਹ ਲਿਆ। ਪਿਸਤੌਲ ਵੀ ਖੋਹ ਲਿਆ, ਪੱਗ ਵੀ ਉਹਦੀ ਇੱਥੇ ਹੈ, ਜੁੱਤੀ ਇੱਕ ਇੱਥੇ ਹੈ ਪੈਰ, ਇੱਕ ਨਾਲ ਲੈ ਗਿਆ ਭੱਜ ਕੇ। ਉਹਦੇ ਬੇਟੇ ਦੀਆਂ ਵੀ ਜਦੋਂ ਮੇਰੇ ਗਲ ਪਿਆ ਆ ਕੇ ਉਹਦੀਆਂ ਵੀ ਚੱਪਲਾਂ ਇੱਥੇ ਆ। ਤੇ ਜਾਂਦਾ ਜਾਂਦਾ ਫਿਰ ਉਹਨਾਂ ਨੇ ਜਦੋਂ ਇੱਥੇ ਜਦੋਂ ਇਹ ਸਾਰੇ ਅਸੀਂ ਪੈ ਗਏ ਤਾਂ ਬੜੀ ਮੁਸ਼ਕਲ ਨਾਲ ਉਹਨੇ ਭੱਜ ਕੇ ਜਾਨ ਆਪਣੀ ਬਚਾਈ ਹੈ ਤੁਹਾਡੇ ਕੋਲ। ਅਸੀਂ ਵੀ ਪੂਰੇ ਮੋੜ ਤੇ ਮਤਲਬ ਹਮਲਾ ਕਰਨ ਨੂੰ ਤਿਆਰ ਹੋ ਗਏ। ਜਦੋਂ ਦੋ ਤਿੰਨ ਵਾਰ ਇਹਨੇ ਬੋਲੀ ਸਾਡੀ ਪਹਿਲੋਂ ਵੀ ਕੈਂਸਲ ਕਰਾਤੀ ਆ, ਬਾਜਵਾ ਸਾਹਿਬ ਦਾ ਨਾਂ ਲੈ ਕੇ ਬੀਡੀਓ ਨੂੰ ਦਬਕਾ ਮਾਰ ਦਿੰਦਾ ਰਿਹਾ ਵਾ ਤੇ ਬੀਡੀਓ ਸਾਹਿਬ ਕੈਂਸਲ ਕਰ ਦਿੰਦਾ ਰਿਹਾ ਵਾ। ਸਰਦਾਰ ਰਜਿੰਦਰ Singh ਬਾਜਵਾ, ਤ੍ਰਿਪਤ ਰਜਿੰਦਰ Singh ਬਾਜਵਾ ਜੋ ਇਸ ਵੇਲੇ ਵਿਧਾਇਕ ਨੇ, ਉਹਨਾਂ ਦਾ ਨਾਂ ਲੈ ਕੇ ਬੀਡੀਓ ਸਾਹਿਬ ਨੂੰ ਕਹਿਤਾ ਵੀ ਬਾਜਵਾ ਸਾਹਿਬ ਨੇ ਕਿਹਾ ਮੈਂ ਆਪੇ ਬੋਲੀ ਕਰਾਉਣੀ, ਜਦੋਂ ਮੈਂ ਮਰਜ਼ੀ ਕਰਾ ਲੂੰਗਾ। ਪੁਲਿਸ ਵੱਲੋਂ ਇਹ ਵਾ ਵੀ ਮੈਂ ਸਭ ਤੋਂ ਪਹਿਲਾਂ ਐਸਐਚਓ ਸਾਹਿਬ ਨੂੰ ਖੁਦ ਮੈਂ ਫੋਨ ਲਾਇਆ ਵੀ ਐਸਐਚਓ ਸਾਹਿਬ ਆਹ ਗੱਲ ਹੋ ਗਈ ਆ। ਪੁਲਿਸ ਨੇ ਇਹ ਭਰੋਸਾ ਦਿੱਤਾ ਵਾ ਵੀ ਤੁਸੀਂ ਸੱਚ ਸੱਚ ਦੱਸੋ ਸਾਨੂੰ, ਤੇ ਅਸੀਂ ਜੋ ਸੱਚਾਈ ਉਹੀ ਦੱਸੀ ਆ। ਅਸੀਂ ਹੁਣੇ ਜਾ ਕੇ ਪਰਚਾ ਕੱਟ ਦਿੰਦੇ ਆ, ਪਰਚਾ ਕੱਟ ਤੋਂ ਬਾਅਦ 'ਚ ਬੰਦੇ ਜਿਹੜੇ ਹੁਣੇ ਗ੍ਰਿਫਤਾਰ ਕਰਦੇ ਆ। ਲੇਕਿਨ ਅਸੀਂ ਕਹਿਣ ਦੇ ਹਾਂ ਵੀ ਇੱਥੇ ਜੋ ਸਾਡੀ ਕਾਰਵਾਈ ਪਾਓ, ਆਂਦੇ ਨਹੀਂ ਚੌਂਕੀ ਆਓ, ਚੌਂਕੀ ਆ ਕੇ ਉੱਥੇ ਤੁਸੀਂ ਆਪਣਾ ਬਿਆਨ ਲਿਆਓ ਤੇ ਅਸੀਂ ਹੁਣੇ ਉਹਨਾਂ ਤੇ ਪਰਚਾ ਕੱਟ ਕੇ ਤੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ।
ਪਿੰਡ ਸਿੱਥ ਚੋਂ ਮੈਨੂੰ ਫੋਨ ਗਿਆ ਸੀ ਵੀ ਇੱਥੇ ਮਤਲਬ ਲੜਾਈ ਝਗੜਾ ਹੋ ਰਿਹਾ ਤੇ ਮੈਡਮ ਤੁਸੀਂ ਮੌਕੇ ਤੇ ਪਹੁੰਚੋ। 10 ਮਿੰਟ 'ਚ ਮੈਂ ਇੱਥੇ ਮੌਕੇ ਤੇ ਪਹੁੰਚ ਗਈ ਹਾਂ। ਸਰਪੰਚ ਬਲਵੰਤ Singh ਨੇ ਕਿਹਾ ਵੀ ਮੇਰੇ ਘਰ ਜਿਹੜਾ ਸਾਬਕਾ ਸਰਪੰਚ ਕਾਂਗਰਸੀ ਆ ਉਹ ਹਰਜੀਤ Singh ਆਇਆ ਵਾ ਤੇ ਉਹਨੇ ਉਹਦੇ ਕੋਲੋਂ ਹੀ ਰਿਵਾਲਵਰ ਖੋਹ ਲਿਆ ਵਾ ਤੇ ਉਹਨੇ ਲੜਾਈ ਝਗੜਾ ਕੀਤਾ ਵਾ। ਮੇਰੇ ਆਉਣ ਤੋਂ ਪਹਿਲਾਂ ਤੇ ਉਹ ਜਾ ਚੁੱਕਾ ਸੀਗਾ ਤੇ ਮੈਂ ਆਣ ਕੇ ਸਥਿਤੀ ਦਾ ਜਾਇਜ਼ਾ ਲਿਆ, ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਊ।
ਜੀ ਆਪਾਂ
ਹਾਂ, ਵੈਪਨ ਇਹਨਾਂ ਕੋਲ ਲੈ ਲਿਆ।
ਜੀ, ਤੋਂ ਉਸ ਤੋਂ ਇਲਾਵਾ ਕੋਈ ਗੋਲੀ ਚੱਲੀ ਉਹਦੇ ਚ?
ਨਹੀਂ, ਕੋਈ ਨਹੀਂ ਚੱਲੀ, ਫਾਇਰ ਨਹੀਂ ਕੋਈ ਹੋਇਆ।
ਗੁਰਦਾਸਪੁਰ ਤੋਂ ਭੋਪਾਲ Singh ਦੀ report, Jagat Sewak web TV.
Audio Jungle.